ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਮੈਂ ਤੁਹਾਡੀ ਆਪਣੀ Amarjit Kaur Joshi, Joshi ਚੈਨਲ ਆਉਣ ਤੇ ਮੈਂ ਤੁਹਾਡਾ ਸਵਾਗਤ ਕਰਦੀ ਹਾਂ। ਤੇ ਲਓ ਜੀ, ਅੱਜ ਮੈਂ ਤੁਹਾਨੂੰ ਬਹੁਤ ਹੀ ਪਿਆਰਾ ਜਿਹਾ ਲੋਕ ਗੀਤ ਲੈ ਕੇ ਤੁਹਾਡੀ ਕਚਹਿਰੀ 'ਚ ਹਾਜ਼ਰ ਹੋਈ ਹਾਂ। ਤੇ ਸਾਨੂੰ ਇਹ ਨਣਦ ਭਰਜਾਈ ਨੂੰ ਬਹੁਤ ਪਿਆਰਾ ਲੱਗਦਾ ਗੀਤ। ਤੇ ਇਹ ਇੱਕ ਮਾਵਾਂ ਧੀਆਂ ਦੀ ਗੱਲਬਾਤ ਹੈ। ਘਰ ਵਾਲਾ ਫੌਜੀ ਸੀ, ਉਹ ਉਹਨੇ ਸੋਚਿਆ ਵੀ ਘਰ ਵਾਲੀ ਮਗਰੋਂ ਖੁਸ਼ ਰਹੂਗੀ, ਉਹਨੂੰ ਸੁਨਿਆਰ ਦੇ ਸੱਗੀ ਘੜਨੀ ਦੇ ਗਿਆ ਤੇ ਮਗਰੋਂ ਸਹੁਰਾ ਉੱਥੋਂ ਉਹ ਉਹਨੇ ਸਾਈ ਮੋੜ ਲਿਆ। ਉਹਨਾਂ ਨੇ ਕਿਹਾ ਵੀ ਕਾਹਦੇ ਵਾਸਤੇ ਪੈਸੇ ਲਾਉਣੇ ਨੇ, ਉਹ ਤਾਂ ਹੁਣ ਕਹਿ ਗਿਆ। ਤੇ ਹਾਂ, ਮੈਂ ਦੱਸਿਆ ਵੀ ਮੇਰੀ ਨਣਦ ਦਾ ਘਰ ਵਾਲਾ ਫੌਜੀ ਸੀ, ਇਹਨੇ ਇਹ ਸਾਰਾ ਦੁੱਖ ਆਪਦੇ ਹੱਡਾਂ ਤੇ ਹੰਢਾਇਆ, ਇਹਦੇ ਨਾਲ ਵੀ ਬਹੁਤ ਬਣੀਆਂ ਨੇ।
ਦੱਸ ਵੀ ਦਿਓ, ਸੱਚੀ ਮੁੱਚੀ ਫੌਜੀ ਸੀ ਇਹਦਾ ਘਰ ਵਾਲਾ।
ਚਲੋ ਹੁਣ ਤਾਂ ਅਸੀਂ ਖੁਸ਼ ਹਾਂ, ਹਨਾ, ਤੇ ਇਹਦੇ ਨਾਲ ਵੀ ਇਸ ਤਰ੍ਹਾਂ ਬਣਦੀ ਰਹੀ ਹੈ। ਤੇ ਲਓ ਹੁਣ ਤੁਸੀਂ ਮਾਣੋ ਇਸ ਪਿਆਰੇ ਜਿਹੇ ਲੋਕ ਗੀਤ ਦਾ ਆਨੰਦ। ਤੇ ਜਿਹੜਾ ਮੈਂ ਨੁਕਤਾ ਪਾਉਂਗੀ ਉਹ ਸਿਰ ਦਰਦ, ਮਾਈਗ੍ਰੇਨ, ਸਿਰ ਦੁਖਣ ਦਾ, ਇਹਦਾ ਤੁਹਾਨੂੰ ਇਹ ਤੋਂ ਪਾਇਓ ਛੁਟਕਾਰਾ। ਤੇ ਇਹ ਮੈਂ ਤੁਹਾਨੂੰ ਨੁਕਤਾ ਪਾਉਂਗੀ ਤੇ ਆਪਦਾ ਕਲਮ ਦਵਾਤ ਲੈ ਕੇ ਬਹਿ ਜਿਓ। ਤੇ ਲਓ ਹੁਣ ਮਾਣੋ ਇਸ ਗੀਤ ਦਾ ਆਨੰਦ। ਉਹ ਕੁੜੀ ਆਪਦੀ ਮਾਂ ਨੂੰ ਦੱਸ ਰਹੀ ਹੈ ਬਈ ਜੇ ਮੈਂ ਹੁਣ ਜਿਹਦੇ ਘਰ ਵਾਲਾ ਕੋਲੇ ਨਹੀਂ ਹੁੰਦਾ ਤਾਂ ਪੇਕੀ ਸਹੁਰੀ ਵੀ ਨਹੀਂ ਇੱਜ਼ਤ ਹੁੰਦੀ। ਅਗਲਾ ਪੇਕੇ ਕਹਿੰਦੇ ਲੈ ਆ ਗਈ ਉੱਥੋਂ। ਤੇ ਜੇ ਧੀ ਘਰੇ ਵੱਸਦੀ ਹੈ ਤਾਂ ਪੇਕੀ ਬਹੁਤ ਇੱਜ਼ਤ ਹੁੰਦੀ ਆ, ਸਹੁਰੀ ਸਹੁਰੇ ਗਾਹਾਂ ਕਹਿੰਦੇ ਮੁੰਡਾ ਤਾਂ ਇੱਥੇ ਹੈ ਨਹੀਂ, ਉਹ ਉਹਨੂੰ ਤੰਗ ਕਰੀ ਜਾਂਦੇ ਨੇ, ਹਨਾ। ਤੇ ਫੌਜੀ ਦੇ ਘਰ ਵਾਲੀਆਂ ਨਾਲ ਤਾਂ ਐਂ ਬਣੀ ਹੈ, ਮੇਰੀ ਨਣਦ ਨਾਲ ਬਣੀ ਹੈ। ਤੇ ਲਓ ਮਾਣੋ ਇਸ ਪਿਆਰੇ ਜਿਹੇ ਲੋਕ ਗੀਤ ਦਾ ਆਨੰਦ। ਹੁਣ ਤਾਂ ਚਲੋ ਹੱਸਦੇ ਆ, ਹਨਾ, ਅਸੀਂ ਇਹਦੇ ਨਾਲ ਤੰਗ ਹੁੰਦੇ ਰਹੇ ਹਾਂ ਆਪ। ਲਓ ਲਓ ਜੀ ਆਓ ਤੇ ਸਾਡੇ ਨਾਲ ਇਹ ਗੀਤ ਤੁਸੀਂ ਗਾਇਆ ਕਰੋ, ਗਾ ਕੇ ਦੇਖਿਆ ਕਰੋ, ਕਿੰਨੇ ਸੋਹਣੇ ਗੀਤ ਨੇ, ਹਨਾ। ਸੱਗੀ ਘੜਨੀ ਗਿਆ ਸਹੁਰਾ ਮੋੜ ਲਿਆਇਆ, ਸੱਗੀ ਘੜਨੀ ਦੇ ਗਿਆ ਸਹੁਰਾ ਮੋੜ ਲਿਆਇਆ, ਸਾਈ ਮੋੜ ਲਿਆਇਆ, ਮਾਹੀ ਤੁਰ ਗਿਆ ਪਰਦੇਸ ਮਾਏ। ਨੀ ਮੈਂ ਅੰਦਰ ਬੈਠੀ ਨੀ ਜਾਰੋ ਜਾਰ ਰੋਵਾਂ, ਨੀ ਜਾਰੋ ਜਾਰ ਰੋਵਾਂ, ਮਾਹੀ ਚੜ੍ਹ ਗਿਆ ਬਾਰਾਂ ਵਾਲੀ ਰੇਲ ਮਾਏ।
ਨੀ ਮੈਂ ਰੋਕਿਆ ਬਥੇਰਾ, ਨੀ ਮੈਂ ਤਰਲੇ ਪਾਏ, ਨੀ ਮੈਂ ਤਰਲੇ ਪਾਏ, ਮੇਰੀ ਕੱਲੀ ਦੀ ਜਾਵੇ ਨਾ ਪੇਸ਼ ਮਾਏ। ਸੋਰੇ ਧਨ ਦੇ ਲੋਭੀ, ਨੀ ਮੈਨੂੰ ਕੁਝ ਨਾ ਸੋਝੀ, ਨੀ ਮੈਨੂੰ ਕੁਝ ਨਾ ਸੋਝੀ, ਮੈਨੂੰ ਸੋਨੇ ਦੀ ਹਰ ਦਮ ਲੋੜ ਮਾਏ। ਨੀ ਮੈਂ ਕਿਉਂ ਜੰਮੀ, ਨੀ ਮੈਂ ਕਿਉਂ ਵਿਆਹੀ, ਮੈਨੂੰ ਵਗਦੀ ਨਦੀ ਦੇ ਵਿੱਚ ਰੋੜ ਮਾਏ। ਨੀ ਨਾ ਰੋ ਧੀਏ, ਨੀ ਨਾ ਸਾੜ ਸਾਨੂੰ, ਨੀ ਨਾ ਸਾੜ ਸਾਨੂੰ, ਹੱਸ ਖੇਡ ਜਵਾਨੀ ਮਾਣ ਧੀਏ। ਚਿੱਟੀ ਚਾਦਰ ਦੇ ਪੱਲੇ ਨੀ ਪਤਾਸੇ ਮਾਏ, ਨੀ ਪਤਾਸੇ ਮਾਏ, ਸੱਜਣਾ ਬਾਝ ਨਾ ਆਉਂਦੇ ਨੀ ਹਾਸੇ ਮਾਏ। ਪਾਇਆ ਗਮਾਂ ਨੇ ਘੇਰਾ ਆਸੇ ਪਾਸੇ ਮਾਏ। ਚਿੱਟੀ ਚਾਦਰ ਦੇ ਪੱਲੇ ਨੀ ਨਛਾਦਰ ਮਾਏ, ਸੱਜਣਾ ਬਾਝ ਨਾ ਪੇਕੀ ਸਹੁਰੀਂ ਆਦਰ ਮਾਏ। ਕੀ ਲਈ ਮੈਂ ਵਿਛਾਵਾਂ ਪਲੰਘ ਚਾਦਰ ਮਾਏ। ਚਿੱਟੀ ਚਾਦਰ ਦੇ ਪੱਲੇ ਨੀ ਦੋ ਆਨੀ ਮਾਏ, ਸੱਜਣਾ ਬਾਜ ਤਾਂ ਰੁਲ ਗਈ ਜਵਾਨੀ ਮਾਏ, ਕਦੋਂ ਆਊ ਦਿਲਾਂ ਦਾ ਜਾਨੀ ਮਾਏ। ਚਿੱਟੀ ਚਾਦਰ ਦੇ ਪੱਲੇ ਲਈ ਲੋਈ ਮਾਏ, ਸੱਜਣਾ ਬਾਜ ਨਾ ਪੁੱਛਦਾ ਕੋਈ ਮਾਏ। ਨੀ ਮੈਂ ਸਖੀਆਂ ਚ ਬਹਿ ਕੇ ਦੁੱਖ ਰੋਏ ਮਾਏ। ਚਿੱਟੀ ਚਾਦਰ ਦੇ ਪੱਲੇ ਬੰਨਾ ਹੌਲੇ ਮਾਏ, ਸੱਜਣ ਆਵੇ ਤਾਂ ਦੁੱਖੜੇ ਫਰੋਲੇ ਮਾਏ। ਤਾਈਓ ਸੱਜਣਾ ਦੇ ਗਾਵਾਂ ਨੀਤ ਸੋਲੇ ਮਾਏ। ਲੋ ਜੀ, ਗੀਤ ਹੋਇਆ ਪੂਰਾ ਤੇ ਮਾਣੋ ਤੁਸੀਂ ਇਸ ਗੀਤ ਦਾ ਆਨੰਦ ਤੇ ਦੱਸਿਓ ਤੁਹਾਨੂੰ ਸਾਡਾ ਇਹ ਗੀਤ ਕਿਹੋ ਜਿਹਾ ਲੱਗਿਆ। ਉਮੀਦ ਆ ਵਧੀਆ ਲੱਗਿਆ ਹੋਣਾ ਗੀਤ ਤਾਂ, ਹਨਾ। ਤੇ ਲਓ, ਤੁਸੀਂ ਜੇ ਮੇਰੇ ਚੈਨਲ ਤੇ ਨਵੇਂ ਹੋ ਤਾਂ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ। ਤੇ ਆ ਜਾਓ ਹੁਣ ਆਪਾਂ ਤੰਦਰੁਸਤੀ ਵੱਲ ਹੂੰ। ਤੇ ਕਲਮ ਦਵਾਤ ਲੈ ਕੇ ਤੁਹਾਨੂੰ ਕਿਹਾ ਸੀ ਬਹਿ ਜਿਓ, ਵਾਰੀ ਵਾਰੀ ਮੈਨੂੰ ਦੱਸਣਾ ਬਹੁਤ ਔਖਾ ਹੈ। ਸਿਰ ਦਰਦ, ਮਾਈਗ੍ਰੇਨ, ਅੱਧਾ ਸਿਰ ਦਰਦ ਦੂਰ ਕਰੋ। ਪਤਾ ਕੀ ਆ, ਬਹੁਤ ਹੀ ਸੌਖਾ ਜਿਹਾ ਤਰੀਕਾ ਹੈ। ਤੇ ਤਿਲ ਚਾਹੇ ਕਾਲੇ ਹੋਣ ਚਾਹੇ ਚਿੱਟੇ ਹੋਣ, ਹਨਾ, ਤਿਲ, ਸੌਂਫ, ਅਜਵਾਇਣ, ਤਿੰਨ ਚੀਜ਼ਾਂ ਕੀ ਨੇ ਤੁਹਾਡੇ ਘਰ ਹੀ ਨੇ। ਤਿਲ, ਸੌਂਫ, ਅਜਵਾਇਣ, ਇਹਨਾਂ ਨੂੰ ਬਰਾਬਰ ਮਾਤਰਾ ਵਿੱਚ ਲੈ ਲਓ ਤੇ ਤਿੰਨਾਂ ਨੂੰ ਰੋਸਟ ਕਰ ਲਓ ਤੇ ਇਹਨਾਂ ਦਾ ਇੱਕ ਚਮਚਾ ਲਓ, ਚਬਾ ਕੇ ਰਾਤ ਨੂੰ ਸੌਣ ਵੇਲੇ ਇੱਕ ਚਮਚਾ ਲੈ ਲਓ, ਚੱਬ ਚੱਬ ਕੇ ਇਹਨੂੰ ਅੰਦਰ ਲੰਘਾ ਦਿਓ ਤੇ ਸੌਂ ਜਾਓ, ਹੈ ਨਾ। ਤੇ ਸਿਰ ਦਰਦ, ਮਾਈਗ੍ਰੇਨ ਸਾਰਾ ਕੁਝ ਠੀਕ ਹੋਊਗਾ। ਤੇ ਪਾਊਡਰ ਦਾ ਜਿਹੜਾ ਸੁੰਡ ਦਾ ਪਾਊਡਰ ਹੈ, ਇੱਕ ਸੁੰਡ ਦਾ ਪਾਊਡਰ ਬਣਾ ਲਓ, ਬਰੀਕ ਬਣਾ ਲਿਆ, ਉਹਨੂੰ ਜਾਂ ਤਾਂ ਗਊ ਦੇ ਘਿਓ 'ਚ ਜਾਂ ਗਊ ਦੇ ਪਿਸ਼ਾਬ 'ਚ ਜਾਂ ਪਾਣੀ 'ਚ। ਪਾਣੀ ਤਾਂ ਮੈਂ ਆਪਦੇ ਤੇ ਤਜਰਬਾ ਕਰਿਆ, ਮੇਰਾ ਸਿਰ ਉਸੇ ਵਕਤ ਹੀ ਦੁਖਣੋਂ ਹਟ ਜਾਂਦਾ ਸੀ।
ਤੇ ਪਰ ਪੱਕੀ ਪਰਮਾਨੈਂਟ ਨਹੀਂ ਸੀ ਹਟਿਆ, ਤੇ ਜਦੋਂ ਤਕਲੀਫ ਹੁੰਦੀ ਉਦੋਂ ਹਟ ਜਾਂਦਾ। ਇਹ ਮਹਾਂਪੁਰਸ਼ਾਂ ਨੇ ਦੱਸਿਆ ਬਈ ਜੇ ਤੁਸੀਂ ਇਹ ਪ੍ਰਯੋਗ ਪੰਦਰਾਂ ਦਿਨ ਲਗਾਤਾਰ ਕਰਿਆ ਤਾਂ ਮੁੜ ਕੇ ਨਾ ਮਾਈਗ੍ਰੇਨ ਹੋਵੇ, ਨਾ ਤੁਹਾਡਾ ਕਦੇ ਅੱਧਾ ਸਿਰ ਦੁਖੇ, ਨਾ ਸਾਰਾ ਸਿਰ ਦੁਖੇ, ਹੈ ਨਾ, ਤੇ ਬਿਲਕੁਲ ਠੀਕ ਹੋ ਜਾਊਗਾ। ਇਹ ਤੁਸੀਂ ਪੰਦਰਾਂ ਦਿਨ ਕਰਨਾ, ਇੱਕ ਵੀ ਨਾਗਾ ਨਾ ਪਾਇਓ, ਹੈ ਨਾ। ਤੇ ਮੇਰਾ ਸਿਰ ਦੁਖਦਾ ਹੁੰਦਾ ਸੀ, ਮੈਂ ਜਦੋਂ ਸਿਰ ਦੁਖਦਾ ਮੈਂ ਸਕੂਲ ਜਾਂਦੀ ਕਿ ਵੀ ਉੱਥੇ ਚਲੋ ਬੱਚਿਆਂ ਨਾਲ ਮੈਨੂੰ ਮਗਜ ਮਾਰਨਾ ਪੈਂਦਾ ਸੀ, ਤੇ ਫਿਰ ਮੇਰਾ ਸਿਰ ਦੁਖਦਾ, ਫਿਰ ਮੈਂ ਪਾਊਡਰ ਨਾਲ ਰੱਖਦੀ, ਪਾਣੀ 'ਚ ਘੋਲ ਕੇ ਲਾ ਲੈਂਦੀ, ਉਹ ਸੁੰਡ ਥੁੱਕ ਸੁੱਕਦਾ ਜਾਂਦਾ ਤੇ ਫਿਰ ਉਸੇ ਟਾਈਮ ਮੈਨੂੰ ਆਰਾਮ ਆ ਜਾਂਦਾ ਸੀ, ਹੈ ਨਾ। ਤੇ ਫਿਰ ਵੀ ਉੱਠ ਖੜਦਾ, ਫਿਰ ਤਾਂ ਮੈਂ ਪੂੜਿਆਂ ਵਾਲਾ ਪਾਇਆ ਹੋਇਆ ਜਿਹਦੇ ਨਾਲ ਫਿਰ ਮੈਂ ਸਿਰ ਦੁਖਣ ਹਟਿਆ, ਉਹ ਸੀ ਪੂੜਿਆਂ ਵਾਲਾ ਵੀ ਮੈਂ ਫਿਰ ਪਾਉਂਗੀ। ਉਹ ਤਾਂ ਪਹਿਲਾਂ ਮੇਰਾ ਪਾਇਆ, ਲੋਕਾਂ ਦੇ ਸਿਰ ਬਿਲਕੁਲ ਪਰਮਾਨੈਂਟ ਠੀਕ ਹੋ ਗਏ, ਕਦੇ ਨਹੀਂ ਦੁਖਦੇ। ਤੇ ਇਹਦੇ ਨਾਲ ਵੀ ਤੁਹਾਡਾ ਇਹ ਸੌਖਾ ਜਿਹਾ ਇਹ ਕਰਕੇ ਦੇਖਿਓ, ਮਾਈਗ੍ਰੇਨ ਤੋਂ ਪਾਓ ਛੁੱਟੀ। ਤੇ ਲੋ ਮਾਣੋ ਇਸ ਮੇਰੇ ਨੁਕਤੇ ਦਾ ਤੇ ਗੀਤ ਦਾ ਆਨੰਦ, ਤੇ ਸਾਨੂੰ ਦਿਓ ਛੁੱਟੀਆਂ। ਫਿਰ ਕੱਲ੍ਹ ਨੂੰ ਨਵੇਂ ਨੁਕਤੇ ਤੇ ਨਵੇਂ ਗੀਤ ਨਾਲ ਫੇਰ ਮਿਲਾਂਗੇ। ਧੰਨਵਾਦ ਸਾਡੀ ਵੀਡੀਓ ਦੇਖਣ ਲਈ।